ਅਖੰਡ ਪਾਠ ਦੌਰਾਨ ਪ੍ਰਵਾਸੀ ਵੱਲੋਂ ਜੁੱਤੀ ਸੁੱਟ ਕੇ ਕੀਤੀ ਗਈ ਬੇਅਦਬੀ ਮਾਮਲੇ 'ਚ ਪੁਲਿਸ ਨੇ ਦੋਸ਼ੀ ਪ੍ਰਵਾਸੀ ਮਜ਼ਦੂਰ ਨੂੰ ਕੀਤਾ ਗ੍ਰਿਫਤਾਰ। ਪਰੀ ਸਾਡਾ ਨਗਰ ਸ਼ੂਹਰਾ ਤੇ ਸ਼ੂਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦਾਸ ਹੈਡ ਗ੍ਰੰਤੀ ਉੱਥੋਂ ਦਾ ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਮੇਜਰ ਸਿੰਘਾ ਉਹਨਾਂ ਦਾ ਪਰਿਵਾਰ ਹੈ ਉਹਨਾਂ ਦਾ ਡੇਰਾ ਬਈਕਾਂ ਤੇ ਵੱਜਦੇ ਆ ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਤਸ਼ਾਹਬ 31 ਤਰੀਕ ਨੂੰ 31 ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਜੀ ਦਾ ਭੋਗ ਪੈਣਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੀ 2 ਵਜੇ ਅੰਮ੍ਰਿਤ ਵੇਲਾ ਹੋਇਆ ਹੈ ਜਿਹੜਾ ਸਿੰਘ ਡਿਊਟੀ ਬੈਠਾ ਹੈ ਸਵੇਰੇ 3 ਵਜੇ ਇਹਨਾਂ ਦੇ ਘਰ ਵਿੱਚ ਰੱਖੇ ਭਈਏ ਨੇ ਉਹ ਆਪਣਾ ਦੋਵੇਂ ਜੋੜੇ ਲਾ ਕੇ ਧੰਗ ਗੁਰੂ ਗ੍ਰੰਥ ਸਾਹਿਬਾ ਮਹਾਰਾਜ ਦੇ ਵੱਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪੜਨ ਵਾਲੇ ਸਿੰਘ ਤੇ ਲੱਗਾ ਉਹਦੇ ਵਜ੍ਹਾ ਤੇ ਇੱਕ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪੀੜੇ ਦੇ ਪੀੜੇ ਨੂੰ ਵਜ ਕੇ ਪੀੜੇ ਦੇ ਥੱਲੇ ਗਿਆ ਤੇ ਤਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁੜ ਕੇ ਆਇਆ 4 ਵਜੇ ਵਾਲੇ ਸਿੰਘ ਨੇ ਆਏ ਸਾਢੇ 4 ਵਜੇ ਇਹਨਾਂ ਦੇ ਘਰ ਦੇ ਹੀ ਆਪਣਾ ਕਾਲਾ ਸਿੰਘ ਨੂੰ ਕਹਿੰਦੇ ਆ ਵੀ ਜਿਹੜਾ ਉਹਦਾ ਛੋਟਾ ਨਾ ਉਨੇ ਜੋੜਾਗੁਰੂ ਗ੍ਰੰਥ ਸਾਹਿਬ ਦੇ ਪੀੜੇ ਦੇ ਵਿੱਚ ਥੱਲੋਂ ਕੱਢ ਕੇ ਤੇ ਬਾਹਰ ਸੁੱਟਿਆ ਤੇ 6 ਵਜੇ ਉੱਠ ਕੇ ਉਸ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ-ਬੜੀ ਮਾਰੀ ਘਟਨਾ ਕੀਤੀ ਆ ਉਥੇ ਜੋੜਾ ਕਿਉਂ ਆਇਆ ਤੇ ਕਿੱਥੇ ਆਇਆ ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਕਿ ਬਾਬਾ ਜੀ ਆਹ ਗੱਲ ਉੱਥੇ ਹੋ ਗਈ ਆ ਉਹਨਾਂ ਮੈਨੂੰ ਤਕਰੀਬਨ ਸਵਾ 6 ਵਜੇ ਫੋਨ ਸਾਢੇ 6 ਵਜੇ ਲਾਇਆ ਤੇ ਸਾਢੇ 6 ਵਜੇ ਮੈਂ ਸਾਰੇ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤਾ ਆ ਨਗਰ ਦੀ ਸੰਗਤ ਨੂੰ ਫੋਨ ਕੀਤਾ ਅਸੀਂ 71 ਹੋ ਕੇ ਤਕਰੀਬਨ ਪੌਣੇ 7 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ ਜਦੋਂ ਪਹੁੰਚੇ ਆ ਅਸੀਂ ਜਾ ਕੇ ਸਾਡੇ ਮੜਾ ਨੂੰ ਠੇਸ ਪਹੁੰਚੀ ਅਸੀਂ ਪਰਿਵਾਰ ਦੇ ਨਾਲ ਬੋਲਕ ਬੋਲ ਵੀ ਕੀਤਾ ਹੈ ਤੇ ਉਹਨਾਂ ਨੂੰ ਇਹ ਵੀ ਪਿਆ ਕਿ ਇਹ ਘਟਨਾ ਕਿਉਂ ਹੋਈ ਤੁਸੀਂ ਕਿੱਥੇ ਸੀ ਉਹਨਾਂ ਨੇ ਅੱਗੋਂ ਇਹ ਸਾਨੂੰ ਕਿਹਾ ਕਿ ਮਹਾਵੀ ਜਿਨੇ ਇਹ ਘਟਨਾ ਕੀਤੀ ਆ ਜਿਨੇ ਮਹਾਰਾਜ ਸਾਹਿਬ ਵਾਲੇ ਦੋੜਾ ਮਾਰਿਆ ਉਹ ਕੌਣ ਸੀ ਉਹ ਭਈਆ ਸੀ ਉਹਦਾ ਨਾਮ ਰਾਜੂ ਆ ਤੇ ਮੈਂ ਕਿਹਾ ਤੁਸੀਂ ਸਾਨੂੰ ਭਿਆ ਦੇਓ ਕਹਿੰਦੇ ਅਸੀਂ ਭਈਆ ਭਲਾ ਦਿੱਤਾ ਭਜਾ ਦਿੱਤਾ ਕਹਿਣ ਤੋਂ ਭਾਵ ਮੁੱਖ ਦੋਸ਼ੀ ਆ ਸਾਰੇ ਕਿ ਜਿਨ੍ਹਾਂ ਨੇ ਭੈਗੇ ਨੂੰ ਭਜਾ ਕੇ ਲਗਾ ਦਿੱਤਾ ਉਦੋਂ ਬਾਅਦ ਅੱਜ ਦੀ ਸਤਕਾਰ ਕਮੇਟੀ ਨਾਲ ਗੱਲ ਹੋਈ ਆ ਵੀਰ ਤਰਲੋਚਨ ਸਿੰਘ ਜੀ ਬਨਾਲ ਨੇ ਕੱਲ ਕਲਦੀਪ ਸਿੰਘ ਮੋਦਿਆ ਦੇ ਸਰਪੰਚੋ ਵੀ ਸਤਕਾਰ ਕਮੇਟੀ 'ਚ ਉਹਨਾਂ ਨਾਲ ਗੱਲ ਹੋਈ ਤੇ ਗੁਰਰਾਜ ਸਿੰਘ ਸਾਡੀ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਉਹਨਾਂ ਨਾਲ ਗੱਲ ਹੋਈ ਮੌਕੇ ਤੇ ਉਹ ਪਹੁੰਚੇ ਆ ਤੇ ਮੌਕੇ ਤੇ ਵੀਰ ਤਰਲੋਚਨ ਸਿੰਘ ਹੋਣੀ ਤੇ ਕਲਦੀਪ ਸਿੰਘ ਹੋਣੀ ਆਏ ਆ ਕਲਦੀਪ ਸਿੰਘ ਨੇ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਆ ਜਿਹੜੇ ਉਹ ਤੁਸੀਂ ਪਾ ਦਿਓ ਕੋਈ ਉੱਥੇ ਕਰਤਨ ਨਹੀਂ ਹੋਵੇਗਾ ਕੋਈ ਕਥਾ ਨਹੀਂ ਹੋਵੇਗੀ ਤੇ ਅਸੀਂ ਨਾ ਤੇ ਅਖੰਡ ਪਾਠ ਜੀ ਸੁਣਾ ਨੇ ਉਹਨਾਂ ਦੀ ਪੇਟਾ ਪ੍ਰਵਾਣ ਕੀਤੀ ਆ ਨਾ ਗੁਰੂ ਸਾਹਿਬ ਨੂੰ ਰਮਾਲਾ ਪੇਟ ਕੀਤਾ ਸੀ ਤੇ ਨਾ ਹੀ ਉਹਨਾਂ ਦੇ ਘਰੋਂ ਕੋਈ ਦਲ ਪਾਣੀ ਛੱਕਿਆ ਸਾਰਾ ਕੰਮ ਉੱਤਰਾ ਦੀ ਉੱਤਰਾ ਰਹਿ ਗਿਆ ਤਕਰੀਬਨ 10 ਵਜੇ ਖੰਡ ਪਾਤਸ਼ਾਹ ਦਾ ਭੋਗ ਸ਼ੁਰੂ ਹੋਣਾ ਸੀ 11:30 ਕਥਾ ਕਰਕੇ ਸਮਾਪਤੀ ਹੋਣੀ ਸੀ ਅਸੀਂ 9 ਵਜੇ ਸਤਿਗੁਰੂ ਜੀ ਦਾ ਪਾਵਨ ਸਰੂਪ ਸੇਵਾ ਕਰਕੇ ਖੰਡ ਪਾਤਸ਼ਾਹ ਜੀ ਦਾ ਮਰਿਆਦਾ ਅਨੁਸਾਰ ਭੋਗ ਪਾ ਕੇ ਅਸੀਂ ਗੁਰਦ ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚਣਾ ਹੈ ਸਰਕਾਰ ਕਮੇਟੀ ਪਹੁੰਚਿਆ ਗੁਰਰਾਜ ਸਿੰਘ ਪਹੁੰਚਿਆ ਇਹਨਾਂ ਦੇ ਸਾਰੇ ਬਿਆਹ ਲੈ ਗਏ ਇਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁੜ ਕੇ ਜਿਹੜੀ ਪੁਲਿਸ ਹੈ ਥਾਣਾ ਲੋਪੋਕੇ ਆ ਹੁਣ ਕੱਕੜੀ ਚੌਕੀ ਆਪਾਂ ਖਲੋਤੇ ਆ ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਜੋ ਇਹਨਾਂ ਨੇ ਘਟਨਾ ਕਰਮ ਕੀਤਾ ਇਹ ਮਾਰੀ ਮੋਟੀ ਘਟਨਾ ਨਹੀਂ ਬੜੀ ਮਾਰੀ ਘਟਨਾ ਹੋਈ ਆ ਬੜੀ ਫੇਸ ਪਹੁੰਚਣ ਵਾਲੀ ਕੰਮ ਹੋਈ ਆ ਅਸੀਂ ਜਦੋਂ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਚਰਨਾ ਜੀ ਨਾ ਇਹਨਾਂ ਦੇ ਭਲੇ ਦੀ ਅਰਦਾਸ ਕੀਤੀ ਆਈ ਸੱਚੇ ਪਾਤਸ਼ਾਹ ਨੂੰ ਕਿਹਾ ਮਹਾਰਾਜ ਇਹਨਾਂ ਤੋਂ ਟਾੜੀ ਸੇਵਾ ਨਹੀਂ ਹੋਈ ਤੇ ਸਾਨੂੰ ਪਤਾ ਨਹੀਂ ਜਿਵੇਂ ਲੱਗਿਆ ਤੇ ਸੱਚੇ ਪਾਤਸ਼ਾਹ ਸਾਨੂੰ ਮਾਫ਼ ਕਰ ਦਿਓ ਤੇ ਜੇ ਇਹ ਕਿਤੇ ਦੱਸ ਦਿੰਦੇ ਸਾਨੂੰ ਉਸ ਦੋਸਤ ਨੂੰ ਫੜ ਲੈਂਦੇ ਕੋਲ ਆ ਤੇ ਜੋ ਤੇਰੀ ਸਿੱਖਾਂ ਤੋਂ ਕਾਰਵਾਈ ਹੁੰਦੀ ਅਸੀਂ ਕਿਹਾ ਤੇ ਉਹਨੂੰ ਲਿਆਓ ਸਾਡੇ ਸਾਹਮਣੇ ਅਸੀਂ ਜੋ ਕਰਮਾਂ ਨੂੰ ਸੋਧਾ ਲਾਉਂਦੇ ਕਹਿੰਦੇ ਸੋਧਾ ਲਾਇਆ ਪਰਚਾ ਹੋ ਜਾਣਾ ਸੀ ਮੈਂ ਬਚਣ ਕੀਤਾ ਮਾ ਉਸੀ ਸਾਡੇ ਸਾਹਮਣੇ ਲਿਆ ਦਿਓ ਮੈਂ ਸੌਦਾ ਲਾਉਂਗਾ ਪਰਚਾ ਮਿਆਬਦੀ ਤੇ ਕਰਾਉਂਗਾ ਜੋ ਸਾਡੇ ਜੋ ਸਾਡੀ ਗੁਰੂ ਨਾਲ ਭਾਵਨਾ ਸੀ ਜੋ ਗੁਰੂ ਨਾਲ ਸਾਡੀ ਨੇੜਤਾ ਸੀ ਕੇਵਲ ਤੇ ਕੇਵਲ ਅਸੀਂ ਪੈਸੇ ਇਕੱਠੇ ਕਰਨ ਨਹੀਂ ਬੈਤੇ ਸਾਡੇ ਗੁਰੂ ਨਾਲ ਪਿਆਰ ਵੀ ਆ ਤੇ ਸਾਨੂੰ ਸਿੱਖ ਜਗਤ ਨੂੰ ਇਹ ਬੇਨਤੀ ਵੀ ਆ ਭਾਈ ਉਜੇ ਨੇ ਅਸੀਂ ਘਰਾਂ ਦੇ ਵਿੱਚ ਅਸੀਂ ਕਹਿੰਦੇ ਪੈਗੇ ਨਾ ਭਈਏ ਪਹਜਾਓ ਤੇ ਪੰਜਾਬ ਪਹਜਾਓ ਆ ਸਾਡੇ ਘਰਾਂ ਦੇ ਵਿੱਚ ਅਸੀਂ ਕਿੰਨੇ ਪੱਠੇ ਪਾਉਣ ਵਾਲੇ ਰੱਖਿਆ ਸਾਡੀਆਂ ਹੱਡੀਆਂ ਟੁੱਟਦੀਆਂ ਕਿ ਸਾਡੀਆਂ ਲੱਤਾਂ ਨਹੀਂ ਕੰਮ ਕਰਦੀਆਂ ਅਖੰਡ ਪਾਰ ਸਾਹਿਬ ਰੱਖੇ ਭਈਏ ਅੰਦਰਾਂ ਚ ਗੁਰੇ ਫਿਰਦੇ ਆ ਭਈਏ ਨੰਗੇ ਪੈਰੀ ਉਹ ਇਹ ਨਾ ਲਿਬੜੇ ਪੈਰ ਗੁਰੇ ਫਿਰਦੇ ਆ ਜਿੱਦੋਂ ਨੂੰ ਮਰਜੀ ਕਿਸੇ ਨੇ ਮੂੰਹ ਚੁੱਕਿਆ ਕੋਈ ਮर्याਦਾ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਤੇ ਆ ਸਾਰਾ ਕੁਝ ਘਟਨਾ ਕਰਮ ਇਸੇ ਕਰਕੇ ਹੀ ਹੋਇਆ ਜੇ ਇਹ ਮੈਨੂੰ ਪਰਿਵਾਰ ਤੇ ਉਹਨੇ ਮਾੜੇ 3:30 ਵਜੇ 4:00 ਵਜੇ ਫੋਨ ਲਾ ਕੇ ਦੱਸਦਾ ਇਹ ਪਰਿਵਾਰ ਦੋਸ਼ੀ ਨਹੀਂ ਸੀ ਇਹ ਦੋਸ਼ੀ ਤਾਂ ਹੈ ਕਿ ਇਹਨਾਂ ਨੇ ਸਾਰੇ ਘਤਨਾ ਕਰਮ ਨੂੰ ਲਕਾਇਆ ਤੇ ਜੇ ਉਹ ਸਿੰਘ ਮੈਨੂੰ ਨਾ ਦੱਸਦਾ ਇਹ ਸਾਰੀ ਗੱਲ ਲੁਕ ਜਾਣੀ ਸੀ ਤੇ ਇਹਦਾ ਦੇਣ ਕਿਨੇ ਦੇਣਾ ਸੀ ਅਸੀਂ ਕਾਰਵਾਈ ਦੀ ਮੰਗ ਕਰਦੇ ਅਸੀਂ ਕਾਰਵਾਈ ਦੀ ਮੰਗ ਇਹ ਕਰਦੇ ਕਿ ਇਹਨਾਂ ਦੇ ਪਰਚਾ ਹੋਵੇ ਤੇ ਕਾਨੂੰਨੀ ਕਾਰਵਾਈ ਹੋਵੇ ਜੋ ਇਹਨਾਂ ਦੇ ਬਲਦੀ ਕਾਰਵਾਈ ਆ ਉਹ ਭਈਏ ਤੇ ਵੀ ਹੋਵੇ ਰੈਕਡ ਕੀਤਾ ਇਹਨਾਂ ਨੂੰ ਰੈਕਡ ਕੀਤਾ ਕਿ ਨੰਬੰਦੇ ਕਿ ਇੱਕ ਉਹਨਾਂ ਦਾ ਭਈਆ ਵੀ ਕੀਤਾ ਚਾਰ ਬੰਦੇ ਕੀਤੇ ਆ ਕੀ ਕਾਰਵਾਈ ਕੀਤੀ ਗਈ ਜਗਜੀਤ ਸਿੰਘ ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਂ ਮੇਜਰ ਸਿੰਘ ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇਵਰੀ ਨੇ ਦੇ ਸੰਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਕਾਸ਼ਣ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸਿਰੀ ਰੱਖਿਆ ਸੀਗਾ ਰਾਜੂ ਨਾਂ ਦਾ ਬੰਦਾ ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਕੋਈ ਜਿਹੜਾ ਵਾ ਜੁਤੀ ਛੁਟ ਕੇ ਤੇ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗਰੰਤੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਤਲਾਸ਼ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚਓ ਲੁੱਪੂ ਕੇ ਸਾਡੀ ਪੁਛ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈੱਡ ਗਰੰਤੀ ਸਤਨਾਮ ਸਿੰਘ ਦੇ ਬਿਆਨ ਤਾਂ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਜਾਂ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮਕਦਮਾ ਦਰਜ ਕਰਕੇ ਤੇ ਕਾਰਵਾਈ ਅਮ ਵਿੱਚ ਲਿਆ ਰਹੇ ਅਰੇਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੇਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਖਤਮਾ ਜਿਹੜਾ ਕੀਤਾ ਹੈ ਮਕਦਮਾ 295ਏ 202 ਆਈਪੀਸੀ ਜਿਹੜੀ ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200 ਉਸ ਮੁਤਾਬਕ ਅਸੀਂ ਕਾਰਵਾਈ ਕੀਤੀ ਹੈ 14 ਨੂੰ ਹਾਂਜੀ 14 ਨੂੰ ਬਿਲਕੁਲ ਜੀ ਇਹਨਾਂ ਚਾਰਾਂ ਦੇ ਖਿਲਾਫ ਜੀ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫ਼ਤੀਸ਼ ਅਜੇ ਕਰ ਰਹੇ ਹਾਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੁਝ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ ਕਰ